ਜਥੇਦਾਰ ਇੱਕ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ ਤੇ ਯਾਰ ਉਹਦੀ 32 31 ਸਾਲ ਹੋ ਜਾਣ ਤੇ ਉਹਦੀ ਮੌਤ ਦਾ ਹੀ ਇੱਕ ਮਜ਼ਾਕ ਬਣਾ ਕੇ ਰੱਖਤਾ ਤੁਸੀਂ ਯਾਰ। ਵਾਹ ਅਕਾਲੀਓ, ਜਿਸ ਰਾਜ ਮਗਰ ਭੱਜੇ ਫਿਰਦੇ ਜੇ, ਰਾਜ ਨਹੀਂ ਆਉਣਾ, ਜਿੱਥੇ ਮਰਜ਼ੀ ਭੱਜੇ। ਤੇ ਜਥੇਦਾਰ ਲਛਮਣ ਸਿੰਘ ਧਾਰੋਵਾਲ ਨੇ ਗੁਰੂ ਗ੍ਰੰਥ ਸਾਹਿਬ ਨੂੰ ਕਵਰ ਕੀਤਾ ਕਿ ਗੋਲੀ ਨਾ ਮਾਰੋ ਗੁਰੂ ਗ੍ਰੰਥ ਸਾਹਿਬ, ਉਹ ਸੀ ਅਕਾਲੀ। ਇਹ ਅਕਾਲੀ ਥੋੜਾ ਨੇ ਯਾਰ, ਨੀਲੀਆਂ ਪੱਗਾਂ ਬੰਨ੍ਹਣਗੇ ਤੇ ਅਕਾਲੀ ਬਣ ਗਏ। ਸਰਦਾਰ ਜਸਵੰਤ ਸਿੰਘ ਖਾਲੜਾ ਖੁਦ ਇੱਕ ਲਾਸ਼ ਬਣਦੀ ਹੈ ਇਸ ਪੰਜਾਬ ਦੇ ਅੰਦਰ। ਤੇ ਆਪਾਂ ਗੱਲ ਕਰੀਏ ਕੋਹ ਕੋਹ ਕੇ ਮਾਰੇ ਕਿੰਨੇ ਮਾਰੇ? ਸਿੱਖਾਂ ਨੇ। ਤੇ ਮੁੱਖ ਮੰਤਰੀ ਕੌਣ ਸੀ ਤੁਹਾਡੇ? ਸਿੱਖ। ਹਿਊਮਨ ਰਾਈਟਸ ਦੇ ਵਿੱਚ ਕਿੰਨੀ ਇੱਕ ਡਰਾਉਣੀ ਪਿਕਚਰ ਹੈ ਕਿ ਇੱਕ ਆਦਮੀ 25,000 ਫੇਕ ਐਨਕਾਊਂਟਰ ਲੱਭਦਾ ਹੈ ਤੇ ਹਿੰਦੁਸਤਾਨ ਦੀ ਕਿਸੇ ਹਕੂਮਤ ਨੇ ਲਫ਼ਜ਼ ਹੀ ਨਹੀਂ ਬੋਲਿਆ। 25,000 ਫੇਕ ਐਨਕਾਊਂਟਰ ਹੋਣਾ ਤੇ ਉਸ ਤੋਂ ਅੱਗੇ ਆ ਗਏ ਤੁਹਾਡੇ ਅਕਾਲੀ ਸਰਕਾਰ, ਜਿਹੜੀ ਤੁਹਾਡੀ ਪੰਥਕ ਸਰਕਾਰ ਸੀ, ਉਹਨਾਂ ਦਾ ਫਰਜ਼ ਨਹੀਂ ਸੀ ਬਣਦਾ, ਉਹਨਾਂ ਦੀ ਡਿਊਟੀ ਨਹੀਂ ਸੀ ਬਣਦੀ ਕਿ ਪਤਾ ਕਰਨਾ ਕਿ 25,000 ਮੁੰਡਾ ਕਿਹਨੇ ਮਾਰਿਆ? ਜਿਹਨੇ ਮਾਰਿਆ ਸੀ ਕੇਪੀਐਸ ਗਿੱਲ ਨੇ, ਉਹਦੇ ਨਾਲ ਤਾਂ ਆਪਣੇ ਰਿਲੇਸ਼ਨ ਬੜੇ ਵਧੀਆ ਰਹੇ ਗਏ। ਅਜੇ ਕਹਿੰਦੇ ਹੋ ਅਕਾਲੀਆਂ ਦੀ ਸਰਕਾਰ ਦੁਬਾਰਾ ਆ ਜੇ, ਇਹ ਦੁੱਕੀ ਦੇ ਆਦਮੀ ਨੇ ਬੰਦੇ। 1984 ਚ ਉਹਨਾਂ ਨੇ ਸਾਨੂੰ ਦੱਸ ਦਿੱਤਾ ਸੀ ਕਾਂਗਰਸ ਨੇ ਕਿ ਤੁਸੀਂ ਜਿਹੜੇ ਸਿੱਖ ਹੋ, ਤੁਹਾਡੀ ਕੀ ਔਕਾਤ ਹੈ ਇੰਡੀਆ ਦੇ ਅੰਦਰ। ਤੇ ਨਵੰਬਰ ਦੇ ਵਿੱਚ ਸਾਨੂੰ ਉਹ ਕੋਹ ਕੋਹ ਕੇ ਮਾਰਦੇ ਨੇ। ਪਰ ਹੁਣ ਇਹ ਤਾਂ ਉਹਨਾਂ ਦੁਸ਼ਮਣਾਂ ਦਾ ਚਿਹਰਾ ਸੀ। ਇੱਕ ਮੁਸਲਮਾਨ ਭਰਾ ਨੇ ਗੱਲ ਕਹੀ, ਬਾਜ਼ਾਰ 'ਚ ਖਲੋਤੇ ਆ, ਪਰ ਸਰਦਾਰ ਸਾਹਿਬ ਜਦੋਂ ਵੇਖਿਆ ਨਾ ਤੁਸੀਂ ਆਪਦੀ ਅੱਲਾ ਦੀ ਬਾਣੀ ਸੜਕਾਂ ਤੇ ਸੁੱਟਤੀ ਤੇ ਸਰਕਾਰ ਵੀ ਤੁਹਾਡੀ ਸਿੱਖਾਂ ਦੀ ਹੋਵੇ, ਤੇ ਅਸੀਂ ਕਹਿੰਦੇ ਸ਼ੁਕਰ ਹੈ ਅੱਲਾ, ਸਾਡਾ ਇਹਨਾਂ ਨਾਲ ਸਾਥ ਨਹੀਂ ਰਿਹਾ। ਅਸੀਂ ਸਰਸੇ ਵਾਲੇ ਸਾਧ ਨੂੰ ਮਾਫੀਆਂ ਦਿੱਤੀਆਂ ਸਾਡੇ ਜਥੇਦਾਰਾਂ ਨੇ, ਉਹ ਅਸੀਂ ਨੌਬਤ ਲੈ ਕੇ ਆਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਇਕਬਾਲ ਸਿੰਘ। ਅੱਜ ਕੱਲ੍ਹ ਪੰਜਾਬ ਦੇ ਵਿੱਚ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੀ ਸ਼ਹੀਦੀ ਨੂੰ ਲੈ ਕੇ ਤੇ ਉਹਨਾਂ ਦੇ ਬਾਬਤ ਰਿਲੀਜ਼ ਕੀਤੀ ਹੋਈ ਰਿਪੋਰਟ ਨੂੰ ਲੈ ਕੇ ਚਰਚਾ ਲਗਾਤਾਰ ਚੱਲ ਰਹੀ ਹੈ। ਉਹਨਾਂ ਦੀ ਸ਼ਹੀਦੀ ਬਾਰੇ ਕਿਸ ਤਰੀਕੇ ਨਾਲ ਉਹਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਕਿਸ ਤਰੀਕੇ ਦੇ ਤਸ਼ੱਦਦ ਆ ਉਹਨਾਂ ਦੇ ਉੱਪਰ ਕੀਤੇ ਗਏ, ਇਸ ਦੇ ਉੱਪਰ ਚਰਚਾਵਾਂ ਲਗਾਤਾਰ ਚੱਲ ਰਹੀਆਂ ਨੇ। ਪਰ ਇਸ ਤੋਂ ਅਗਲੀ ਕੜੀ ਅਸੀਂ ਜੋੜਨ ਜਾ ਰਹੇ ਹਾਂ ਕਿ ਅਗਰ ਕੌਮ ਦੇ ਜਥੇਦਾਰ ਨੂੰ ਇਸ ਤਰੀਕੇ ਨਾਲ ਤਸ਼ੱਦਦ ਕਰਕੇ ਸ਼ਹੀਦ ਕੀਤਾ ਜਾ ਸਕਦਾ ਹੈ, ਤਾਂ ਜਿਹੜੇ ਪੰਜਾਬ ਦੇ ਆਮ ਨੌਜਵਾਨ ਸੀ, ਜਿਹੜੇ ਪੰਜਾਬ ਦੇ ਆਮ ਘਰਾਂ ਦੇ ਵਿੱਚ ਰਹਿਣ ਵਾਲੇ ਗੁਰਸਿੱਖ ਧੀ ਪੁੱਤ ਸੀ, ਉਹਨਾਂ ਨਾਲ ਪੁਲਿਸ ਨੇ ਕਿਸ ਤਰ੍ਹਾਂ ਦਾ ਤਸ਼ੱਦਦ ਕੀਤਾ ਹੋਊਗਾ। ਇਸ ਤਰ੍ਹਾਂ ਦੇ ਕਿੰਨੇ ਕੁ ਨੌਜਵਾਨ ਹੋ ਸਕਦੇ ਨੇ ਜਿਨ੍ਹਾਂ ਨੂੰ ਜਿਹੜਾ ਸ਼ਹੀਦੀ ਜਾਮ ਪੀਣਾ ਪਿਆ ਜਾਂ ਬਿਨਾਂ ਕਿਸੇ ਕਾਰਨੋਂ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ? ਸੋ ਸਾਡੇ ਨਾਲ ਮੌਜੂਦ ਰਹਿਣਗੇ ਹਰਪਾਲ ਸਿੰਘ ਜੀ ਖਾਰਾ, ਜਿਹੜੇ ਕਿ ਐਡਵੋਕੇਟ ਨੇ, ਸੀਨੀਅਰ ਐਡਵੋਕੇਟ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ। ਖਾਰਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਖਾਰਾ ਸਾਹਿਬ, ਜਿਸ ਤਰ੍ਹਾਂ ਮੈਂ ਇੰਟਰੋਡਕਸ਼ਨ ਦੇ ਵਿੱਚ ਕਿਹਾ ਕਿ ਜੇਕਰ ਕੌਮ ਦੇ ਜਥੇਦਾਰ ਨੂੰ ਇਸ ਤਰੀਕੇ ਨਾਲ, ਜਿਹੜਾ ਕਿ ਸਾਡੀ ਸਿਰਮੌਰ ਸੰਸਥਾ, ਉਹਨਾਂ ਦੇ ਜਥੇਦਾਰ ਹੋਣ ਤੋਂ ਬਾਅਦ ਉਹਨਾਂ ਨੂੰ ਇਸ ਤਰੀਕੇ ਨਾਲ ਤਸ਼ੱਦਦ ਕੀਤਾ ਜਾਂਦਾ, ਕੋਹ ਕੋਹ ਕੇ ਮਾਰਿਆ ਜਾਂਦਾ, ਤਾਂ ਆਮ ਨੌਜਵਾਨਾਂ ਦੀ ਸਥਿਤੀ ਕੀ ਰਹੀ ਹੋਊਗੀ ਉਹਨਾਂ ਦਿਨਾਂ ਦੇ ਵਿੱਚ?
ਦੇਖੋ, ਤੁਸੀਂ ਗੱਲ ਇਹ ਕੀਤੀ ਹੈ ਕੋਹ ਕੋਹ ਕੇ ਮਾਰੇ ਗਏ। ਦੂਸਰੀ ਸਾਈਡ ਤੇ ਆਪਾਂ ਗੱਲ ਕਰੀਏ, ਕੋਹ ਕੋਹ ਕੇ ਮਾਰੇ ਕਿੰਨੇ ਨੇ? ਮਾਰੇ ਸਿੱਖਾਂ ਨੇ। ਤੇ ਮੁੱਖ ਮੰਤਰੀ ਕੌਣ ਸੀ ਤੁਹਾਡੇ? ਸਿੱਖ। ਪੁਲਿਸ ਮੁਲਾਜ਼ਮ ਕੌਣ ਸੀ? ਸਿੱਖ। ਸਰਕਾਰ ਕਿਹਨਾਂ ਦੀ ਸੀ? ਸਿੱਖਾਂ ਦੀ। ਪੱਗ ਵਾਲਾ ਮੁੱਖ ਮੰਤਰੀ ਬੈਠਾ ਸੀ। 1992 ਸਰਕਾਰ ਬਣਦੀ ਹੈ 95 ਤੀਕਰ ਮੁੱਖ ਮੰਤਰੀ ਉਹ ਰਹਿੰਦਾ ਹੈ, ਜਿਹਨੇ ਆਹੂ ਲਾਹ ਕੇ ਰੱਖਤੇ ਮੁੰਡਿਆਂ ਦੇ।
ਜੀ,
ਫਿਰ ਉਸ ਤੋਂ ਬਾਅਦ ਅਗਰ ਤੁਸੀਂ 25,000 ਮੁੰਡੇ ਦੀ ਆਪਾਂ ਦੁਬਾਰਾ ਅਗਰ ਗੱਲ ਕਰੀਏ ਤਾਂ ਸਰਦਾਰ ਜਸਵੰਤ ਸਿੰਘ ਖਾਲੜਾ ਲੈ ਕੇ ਆਉਂਦਾ।
ਬਿਲਕੁਲ।
ਤੇ ਸਰਦਾਰ ਜਸਵੰਤ ਸਿੰਘ ਖਾਲੜਾ ਖੁਦ ਇੱਕ ਲਾਸ਼ ਬਣਦੀ ਹੈ ਇਸ ਪੰਜਾਬ ਦੇ ਅੰਦਰ। ਦੇਖੋ ਤੁਸੀਂ, ਕਿੰਨੀ ਇੱਕ ਡਰਾਉਣੀ ਪਿਕਚਰ ਹੈ ਪੰਜਾਬ ਦੇ ਅੰਦਰ, ਹਿਊਮਨ ਰਾਈਟਸ ਦੇ ਵਿੱਚ ਕਿੰਨੀ ਇੱਕ ਡਰਾਉਣੀ ਪਿਕਚਰ ਹੈ ਕਿ ਇੱਕ ਆਦਮੀ 25,000 ਫੇਕ ਐਨਕਾਊਂਟਰ ਲੱਭਦਾ ਹੈ ਤੇ ਹਿੰਦੁਸਤਾਨ ਦੀ ਕਿਸੇ ਹਕੂਮਤ ਨੇ ਲਫ਼ਜ਼ ਹੀ ਨਹੀਂ ਬੋਲਿਆ। ਅਗਰ ਕੋਈ ਇੱਕ ਬੰਦਾ ਮਰ ਜੇ ਤੇ ਹਿੰਦੁਸਤਾਨ 'ਚ ਮਰਿਆ ਹੋਵੇ ਤੇ ਕਿਸੇ ਸਿੱਖ ਤੋਂ ਮਰਿਆ ਹੋਵੇ ਤੇ ਸਰਦਾਰ ਸਾਹਿਬ ਤਰਥੱਲੀ ਪੈ ਜਾਂਦੀ ਦੁਨੀਆ ਦੇ ਉੱਪਰ। 25,000 ਫੇਕ ਐਨਕਾਊਂਟਰ ਹੋਣਾ ਤੇ ਉਸ ਤੋਂ ਅੱਗੇ ਆ ਗਏ ਤੁਹਾਡੇ ਅਕਾਲੀ ਸਰਕਾਰ, ਜਿਹੜੀ ਤੁਹਾਡੀ ਪੰਥਕ ਸਰਕਾਰ ਸੀ ਜਿਹਨੂੰ ਕਹਿੰਦੇ ਆ 1921 ਚੋਂ ਗੁਰੂ ਘਰੋਂ ਨਿਕਲੀ ਸਰਕਾਰ, ਉਹਨੇ ਭੱਠਾ ਬਹਾ ਕੇ ਰੱਖਤਾ।
ਜੀ,
ਉਹਨਾਂ ਦਾ ਫਰਜ਼ ਨਹੀਂ ਸੀ ਬਣਦਾ, ਉਹਨਾਂ ਦੀ ਡਿਊਟੀ ਨਹੀਂ ਸੀ ਬਣਦੀ ਕਿ ਪਤਾ ਕਰਨਾ ਕਿ 25,000 ਮੁੰਡਾ ਕਿਹਨੇ ਮਾਰਿਆ। ਪਰ ਜਿਹਨੇ ਮਾਰਿਆ ਸੀ KPS Gill ਨੇ, ਉਹਦੇ ਨਾਲ ਤਾਂ ਆਪਣੇ ਰਿਲੇਸ਼ਨ ਬੜੇ ਵਧੀਆ ਰਹਿ ਗਏ। ਜਿਹੜਾ ਸਹਿਯੋਗੀ ਸੀ ਸੁਮੇਧ ਸਿੰਘ ਸੈਣੀ, ਉਹ ਆਪਣੇ ਰਿਲੇਸ਼ਨ ਵਾਲੇ ਸੀ, ਉਹਨੂੰ ਤਾਂ ਡੀਜੀਪੀ ਬਣਾਇਆ। ਦੇਖੋ, KPS Gill ਦੇ ਕਹਿਣ ਤੇ ਮੁੰਡੇ ਮਰ ਰਹੇ ਨੇ, ਉਹਦਾ ਸਹਿਯੋਗ ਦੇ ਰਿਹਾ ਸੁਮੇਧ ਸਿੰਘ ਸੈਣੀ, ਤੇ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਲਾ ਰਹੇ ਨੇ ਅਕਾਲੀ। ਅਜੇ ਕਹਿੰਦੇ ਹੋ ਅਕਾਲੀਆਂ ਦੀ ਸਰਕਾਰ ਦੁਬਾਰਾ ਆ ਜੇ। ਯਾਰ, ਪਹਿਲੀ ਗੱਲ ਤਾਂ ਸਿੱਖ ਦੇ ਮੂੰਹੋਂ ਤੇ ਜਿਹੜੇ ਘਰਾਂ 'ਚੋਂ ਮੁੰਡੇ ਮਰੇ ਨੇ ਯਾਰ, ਉਹਨਾਂ ਨੂੰ ਪੁੱਛ ਕੇ ਤਾਂ ਵੇਖ ਲਓ। ਹਾਂ, ਜੇ ਅਕਾਲੀ ਨਾਲ ਖਲੋ ਜਾਂਦੇ, ਕਹਿ ਦਿੰਦੇ ਸਰਕਾਰਾਂ ਦਾ ਕੀ, ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਯਾਰ, ਜਿਹੜੇ ਬਗਾਨੇ ਪੁੱਤਰ ਮਾਰੇ ਨੇ ਨਾ, ਉਹਨਾਂ ਦਾ ਮੈਂ ਹਿਸਾਬ ਲੈਣਾ, ਅਕਾਲੀ ਗੌਰਮੈਂਟ ਦੀ ਡਿਊਟੀ ਬਣਦੀ ਸੀ।
ਉਹ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੀ ਭੂਮਿਕਾ ਤੇ ਵੀ ਸਵਾਲ ਉੱਠਦੇ ਆ ਜੀ। ਸ਼੍ਰੋਮਣੀ ਕਮੇਟੀ ਹੈ ਜਿਹੜੀ ਜਥੇਦਾਰ ਕਾਉਂਕੇ ਦਾ ਜਿਹੜਾ ਹੁਣ ਸ਼ਹੀਦੀ ਪੁਰਬ ਮਨਾਉਂਦੀ ਆ, ਇਸ ਤੋਂ ਪਹਿਲਾਂ ਕਦੇ ਪੁਰਬ ਨਹੀਂ ਮਨਾਏ ਗਏ, ਇਸ ਤੋਂ ਪਹਿਲਾਂ ਕੋਈ ਇਸ ਤਰ੍ਹਾਂ ਦੀਆਂ ਕਾਰਵਾਈਆਂ ਨਹੀਂ ਕੀਤੀਆਂ ਗਈਆਂ। ਉਹਨਾਂ ਦੀ ਰਿਪੋਰਟ ਆਉਂਦੀ ਹੈ, ਜਦੋਂ ਰਿਪੋਰਟ ਨੂੰ ਜਨਤਕ ਹੋਣ ਤੋਂ ਬਾਅਦ ਸਵਾਲ ਨਹੀਂ ਚੱਕੇ ਗਏ।
ਸਰ ਦੇਖੋ, 2016 ਦੇ ਵਿੱਚ ਫੋਟੋ ਲੱਗਦੀ ਹੈ ਜਥੇਦਾਰ ਸਾਹਿਬ ਦੀ, ਤੇ 2017 ਤੇ ਅਕਾਲੀਆਂ ਦੀ ਸਰਕਾਰ ਹੈ ਮਾਰਚ ਤੀਕਰ, ਉਦੋਂ ਕਿੱਥੇ ਗਏ ਸੀ ਇਹ? ਡੈਥ ਬਾਰੇ ਤਾਂ ਬਹੁਤ ਪਹਿਲਾਂ ਡਿਕਲੇਅਰ ਹੋ ਚੁੱਕਾ ਹੈ ਨਾ, ਰਿਪੋਰਟ ਬਣ ਚੁੱਕੀ ਹੈ, ਰਿਪੋਰਟ ਇਹਨਾਂ ਦੇ ਮੁੱਖ ਮੰਤਰੀ ਕੋਲ ਪਈ ਰਹੀ 10 ਸਾਲ, ਤੇ ਕੀ ਕਹੋਗੇ ਇਹਨਾਂ ਨੂੰ ਤੁਸੀਂ? ਇਹ ਸਾਡੇ ਆਪਦੇ ਨੇ। ਜਿੰਨਾ ਸਾਡਾ ਘਾਣ ਇਹਨਾਂ ਨੇ ਕੀਤਾ ਹੈ। ਦੇਖੋ, ਕਾਂਗਰਸ ਸਿੱਖਾਂ ਦੀ ਦੁਸ਼ਮਣ ਹੈ ਕਾਂਗਰਸ ਤੋਂ ਜੇ ਤੁਸੀਂ ਸੋਚੋਗੇ ਨਾ, ਕਾਂਗਰਸ ਅੱਜ ਦੀ ਦੁਸ਼ਮਣ ਨਹੀਂ।
ਜੀ।
ਮੈਂ ਅੱਗੇ ਵੀ ਕਹਿੰਦਾ ਨਾ, ਕਾਂਗਰਸ ਨੇ ਤਾਂ 1948 ਚ ਕਹਿਤਾ ਸੀ ਕਿ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ। ਕਾਂਗਰਸ ਨੇ 1955 'ਚ ਹੀ ਸਿੱਖਾਂ ਤੇ ਹਮਲਾ ਕਰਤਾ ਸੀ ਹਰਮੰਦਰ ਸਾਹਿਬ ਤੇ। 1984 ਚ ਉਹਨਾਂ ਨੇ ਸਾਨੂੰ ਦੱਸ ਦਿੱਤਾ ਸੀ ਕਾਂਗਰਸ ਨੇ ਕਿ ਤੁਸੀਂ ਜਿਹੜੇ ਸਿੱਖ ਹੋ, ਤੁਹਾਡੀ ਕੀ ਔਕਾਤ ਹੈ ਇੰਡੀਆ ਦੇ ਅੰਦਰ। ਤੇ ਨਵੰਬਰ ਦੇ ਵਿੱਚ ਸਾਨੂੰ ਉਹ ਕੋਹ ਕੋਹ ਕੇ ਮਾਰਦੇ ਨੇ। ਪਰ ਹੁਣ ਇਹ ਤਾਂ ਉਹਨਾਂ ਦੁਸ਼ਮਣਾਂ ਦਾ ਚਿਹਰਾ ਸੀ ਨਾ ਜੀ। ਤਾਂ ਜਿਨ੍ਹਾਂ ਤੇ ਅਸੀਂ ਵਿਸ਼ਵਾਸ ਕਰਦੇ ਸੀ, ਜਿਨ੍ਹਾਂ ਦੀਆਂ ਨੀਲੀਆਂ ਪੱਗਾਂ ਨੂੰ ਵੇਖ ਕੇ ਅਸੀਂ ਸਾਹ ਲੈਂਦੇ ਸੀ, ਜਿਹੜੇ ਕਹਿੰਦੇ ਸੀ ਇਹ ਐਡੀਆਂ ਸੋਹਣੀਆਂ ਸ਼ਕਲਾਂ ਵਾਲੇ ਨੇ ਜਥੇਦਾਰ, ਇਹ ਸਾਡੇ ਆਪਦੇ ਨੇ, ਪਰ ਇਹਨਾਂ ਨੇ ਤੇ ਇੱਕ ਦਿਨ ਵੀ ਸਾਥ ਨਹੀਂ ਦਿੱਤਾ। 25,000 ਫੇਕ ਐਨਕਾਊਂਟਰ ਹੋਇਆ ਹੈ, ਸਰਦਾਰ ਜਸਵੰਤ ਸਿੰਘ ਖਾਲੜੇ ਨੇ ਕੱਢਿਆ ਸੀ। ਉਹ 25,000 ਫੇਕ ਐਨਕਾਊਂਟਰ ਕਿਹੜੇ ਬੰਦੇ ਨੇ ਕੀਤਾ ਸੀ? ਉਹ ਨਹੀਂ ਆਇਆ, ਕੁਝ ਵੀ ਨਹੀਂ ਪਤਾ ਲੱਗਾ ਉਹਦੇ ਬਾਰੇ। ਤੇ ਜਥੇਦਾਰ ਸਾਹਿਬ ਨੂੰ ਚੁੱਕ ਕੇ ਇੱਕ ਫੇਕ ਐਨਕਾਊਂਟਰ ਬਣਾਤਾ।
ਇਹ ਰਿਪੋਰਟ ਤਾਂ
ਜਿਹੜੀ ਸ਼੍ਰੋਮਣੀ ਕਮੇਟੀ ਹੈ, ਅਗਰ ਮੈਂ ਫਿਰ ਉਹੀ ਗੱਲ ਉੱਥੇ ਆ ਜਾਣਾ ਨਾ, ਮੈਂ ਮੁੜ ਕੇ ਕਿ ਲਾਹੌਰ ਤੇ ਹੀ ਮੈਂ ਆ ਜਾਣਾ ਹੁੰਦਾ, ਕਿਉਂਕਿ ਮੈਂ ਉਹਨੂੰ ਨਾ ਬੜਾ ਚੰਗਾ ਸਮਝਣਾ। ਮੈਂ ਇੱਕੋ ਹੀ ਬਾਦਸ਼ਾਹ ਸਮਝਦਾ ਸਿੱਖਾਂ ਦਾ, ਮਹਾਰਾਜਾ ਰਣਜੀਤ ਸਿੰਘ ਉਸ ਤੋਂ ਬਾਅਦ ਮੈਂ ਇਹਨਾਂ ਲੀਡਰਾਂ ਨੂੰ ਕਿਤੇ ਵੀ ਆਪਦਾ ਰਾਜ ਭਾਗ ਇਹਨਾਂ ਨੂੰ ਸਮਝਿਆ ਹੀ ਕੱਖ ਨਹੀਂ, ਇਹ ਹੈ ਵੀ ਨਹੀਂ, ਇਹ ਦੁੱਕੀ ਦੇ ਆਦਮੀ ਨੇ ਬੰਦੇ।
ਜੀ।
ਜਿਹੜੇ ਬੰਦੇ ਆਪਦੀ ਕੌਮ ਦੇ ਨਾਲ ਤੇ ਆਪਦੇ ਖਿੱਤੇ ਦੇ ਨਾਲ ਨਾ ਖਲੋਣ, ਉਹ ਬੰਦੇ ਨਹੀਂ ਹੁੰਦੇ ਹੁੰਦੇ ਕਿਤੇ ਵੀ। ਦੇਖੋ, ਉੱਥੇ ਇੱਕ ਬੜੀ ਮੈਨੂੰ ਵਧੀਆ ਗੱਲ ਲੱਗੀ ਕਿ ਉਹ ਮੈਨੂੰ ਇੱਕ ਮੁਸਲਮਾਨ ਭਰਾ ਨੇ ਗੱਲ ਕਹੀ, ਬਾਜ਼ਾਰ 'ਚ ਖਲੋਤੇ ਆ, ਉਹ ਕਹਿੰਦਾ ਯਾਰ ਸਾਡੀ ਬੜੀ ਤਮੰਨਾ ਹੁੰਦੀ ਸੀ ਸਰਦਾਰ ਸਾਹਿਬ ਕਿ ਸਿੱਖ ਰਾਜ ਹੁੰਦਾ ਤੇ ਪੰਜਾਬ ਇਕੱਠਾ ਹੁੰਦਾ। ਪਰ ਸਰਦਾਰਾ, ਜਦੋਂ ਅਸੀਂ ਵੇਖਿਆ ਨਾ ਕਿ ਸਿੱਖਾਂ ਨੇ ਤਾਂ ਆਪਦੇ ਅੱਲਾ ਦੀ ਬਾਣੀ ਗਲੀਆਂ 'ਚ ਸੁੱਟ ਦਿੱਤੀ।
ਅੱਛਾ, ਤੁਹਾਡੀ ਹੁਣ ਵਾਲੀ ਫੇਰੀ ਤੇ ਇਹ ਗੱਲਾਂ?
ਹੁਣ ਫੇਰੀ ਤੇ ਮੁਸਲਮਾਨ ਭਰਾ ਨੇ ਕਿਹਾ ਹੈ, ਉਹ ਆਂਹਦਾ ਸਾਨੂੰ ਬੜਾ ਦੁੱਖ ਲੱਗਾ, ਸਾਡਾ ਬੜਾ ਜੀਅ ਕਰਦਾ ਹੁੰਦਾ ਸੀ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਕਿ ਪੰਜਾਬ ਇਕੱਠਾ ਹੁੰਦਾ ਤੇ ਉਹ ਬਾਦਸ਼ਾਹ ਹੁੰਦਾ। ਪਰ ਸਰਦਾਰ ਸਾਹਿਬ, ਜਦੋਂ ਵੇਖਿਆ ਨਾ ਤੁਸੀਂ ਆਪਦੀ ਅੱਲਾ ਦੀ ਬਾਣੀ ਸੜਕਾਂ ਤੇ ਸੁੱਟਤੀ ਤੇ ਸਰਕਾਰ ਵੀ ਤੁਹਾਡੀ ਸਿੱਖਾਂ ਦੀ ਹੋਵੇ, ਤੇ ਅਸੀਂ ਕਹਿੰਦੇ ਸ਼ੁਕਰ ਹੈ ਅੱਲਾ, ਸਾਡਾ ਇਹਨਾਂ ਨਾਲ ਸਾਥ ਨਹੀਂ ਰਿਹਾ। ਆਹ ਤੁਹਾਡੇ ਸਿੱਖਾਂ ਪ੍ਰਤੀ ਆਹ ਸੋਚ ਹੈ, ਲਾਹਨਤ ਹੈ ਤੁਹਾਡੇ ਇਹੋ ਜਿਹੇ ਜਨਮ ਨੂੰ। ਮੈਂ ਕਹੂੰਗਾ ਇਹ ਸਰਕਾਰ ਦੇ, ਮੈਂ ਕਹੂੰਗਾ ਇਹੋ ਜਿਹੇ ਬੰਦਿਆਂ ਦੇ ਪੈਦਾ ਹੋਣ ਤੇ ਲਾਹਨਤ ਹੈ, ਜਿਹੜੇ ਬੰਦੇ ਲਾਹੌਰ ਤੇ ਕਿੱਥੇ ਸਾਡੀ ਪੱਗ ਤੇ ਉਹ ਵਿਸ਼ਵਾਸ ਕਰਦੇ ਨੇ, ਕਿੱਥੇ ਮਹਾਰਾਜਾ ਰਣਜੀਤ ਸਿੰਘ ਨੂੰ ਮੁਸਲਮਾਨ ਪੂਜਦੇ ਨੇ।
ਤੇ ਉਹ ਰਾਣਾ ਸ਼ਹਿਬਾਜ਼ ਨੂੰ ਪੁੱਛ ਕੇ ਦੇਖਿਆ ਜੇ ਉੱਥੇ ਕਿਤੇ, ਉਹ ਸਾਨੂੰ ਕਿੰਨਾ ਕੁਝ ਕਹਿੰਦੇ ਨੇ ਕਿ ਆਹ ਤੁਹਾਡੇ ਰਾਜੇ ਨੇ, ਇਹ ਤੁਹਾਡੇ ਬਾਦਸ਼ਾਹ ਨੇ।
ਸ਼੍ਰੋਮਣੀ ਕਮੇਟੀ ਉਸ ਤੋਂ ਬਾਅਦ ਜਦੋਂ ਐਸਐਸਪੀ ਸਵਰਨ ਸਿੰਘ ਘੋਟਣਾ ਦੀ ਜਦੋਂ ਮੌਤ ਹੁੰਦੀ ਆ, ਉਸ ਤੋਂ ਬਾਅਦ ਇੱਕ ਜਿਹੜਾ ਲੈਟਰ ਆ ਜਿਹਦੇ ਬਾਬਤ ਗਰੇਵਾਲ ਸਾਹਿਬ ਕਹਿ ਰਹੇ ਨੇ, ਮੈਂਬਰ ਨੇ ਜਿਹੜੇ, ਕਿ ਇਸ ਤਰ੍ਹਾਂ ਦਾ ਤਾਂ ਹੋ ਹੀ ਨਹੀਂ ਸਕਦਾ। ਇੱਕ ਚੈਨਲ ਨੂੰ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਬਿਲਕੁਲ ਨਹੀਂ ਹੋ ਸਕਦਾ ਕਿ ਸ਼੍ਰੋਮਣੀ ਕਮੇਟੀ ਵੱਲੋਂ ਕਿਸੇ ਰਾਗੀ ਸਿੰਘ ਨੂੰ ਅਪੁਆਇੰਟ ਕੀਤਾ ਗਿਆ ਹੋਵੇ ਕਿ ਆ ਘੋਟਣੇ ਦੇ ਤੁਸੀਂ ਅੰਤਿਮ ਅਰਦਾਸ ਜਿਹੜੀ ਕਰਨੀ ਹੈ, ਜਿਹਦੇ ਬਾਬਤ ਵਡਾਲਾ ਸਾਹਿਬ ਆ ਜਿਨ੍ਹਾਂ ਦੀ ਡਿਊਟੀ ਲਗਾਈ ਗਈ ਸੀ, ਜਿਹੜਾ ਪੂਰਾ ਮਸਲਾ ਹੁੰਦਾ, ਉਸ ਤੋਂ ਬਾਅਦ ਉਹ ਜਿਹੜਾ ਉਹ ਪੱਤਰ ਵੀ ਸਾਹਮਣੇ ਆ ਜਾਂਦਾ ਸ਼੍ਰੋਮਣੀ ਕਮੇਟੀ ਦਾ। ਹੁਣ ਉਹ ਪੱਤਰ ਜਨਤਕ ਹੋ ਚੁੱਕਿਆ, ਜਿਹਦੇ ਵਿੱਚ ਵਡਾਲਾ ਸਾਹਿਬ ਦੀ ਜਿਹੜੀ ਡਿਊਟੀ ਲਗਾਈ ਗਈ ਆ ਕਿ ਤੁਸੀਂ ਘੋਟਣੇ ਦੀ ਅੰਤਿਮ ਅਰਦਾਸ ਕਰਵਾਉਣੀ ਹੈ।
ਸਰਦਾਰ ਸਾਹਿਬ, ਸਾਨੂੰ ਨਾ ਜਦੋਂ ਸਾਡਾ ਰਾਜ ਭਾਗ ਖਤਮ ਹੁੰਦਾ ਹੈ 1849 ਚ ਆ ਕੇ, ਤਾਂ ਸਾਨੂੰ ਬਾਅਦ ਚ ਪਤਾ ਲੱਗਦਾ ਕਿ ਸਾਡੇ ਤਾਂ ਆਪ ਦੇ ਸਾਨੂੰ ਖਤਮ ਕਰਕੇ। ਅਸੀਂ ਅਜੀਤ ਸਿੰਘ ਸੰਧਾਵਾਲੀਆ ਸਾਰੇ ਪਰਿਵਾਰਾਂ ਨੂੰ ਆਪਦਾ ਸਮਝਿਆ, ਅਸੀਂ ਧਿਆਨ ਸਿੰਘ ਡੋਗਰੇ ਨੂੰ ਆਪਦਾ ਸਮਝਿਆ। ਪਤਾ ਉਦੋਂ ਲੱਗਾ ਜਦੋਂ ਸਿੱਖ ਰਾਜ ਹੀ ਖਤਮ ਹੋ ਗਿਆ ਸਾਡਾ। ਸਾਨੂੰ ਪਤਾ ਹੁਣ ਉਦੋਂ ਲੱਗਿਆ ਕਿ ਜਦੋਂ ਅਸੀਂ ਆਪਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰਾਈ, ਅਸੀਂ ਫੇਰ ਨਹੀਂ ਰੁਕੇ। ਅਸੀਂ ਕਾਸ਼ ਕਿਤੇ ਅਸੀਂ ਵੀ ਕਿਤੇ ਮੁਸਲਮਾਨ ਭਰਾਵਾਂ ਵਾਂਗੂੰ ਆਪਦੇ ਅੱਲਾਹ ਲਈ, ਆਪਦੇ ਖੁਦਾ ਦੇ ਲਈ ਅਸੀਂ ਵੀ ਖਲੋਂਦੇ। ਉਹ ਵੀ ਹਜ਼ਰਤ ਮੁਹੰਮਦ ਸਾਹਿਬ ਲਈ ਜਾਨ ਦਿੰਦੇ ਨੇ, ਪਰ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰਾ ਕੇ ਹੱਸੇ ਪੰਜਾਬ ਦੇ ਅੰਦਰ। ਅਗਰ ਅਸੀਂ ਉਦੋਂ ਨੱਥ ਪਾਈ ਹੁੰਦੀ ਤਾਂ ਰਾਗੀ ਸਿੰਘਾਂ ਦੀ ਨੌਬਤ ਨਹੀਂ ਸੀ ਆਉਣੀ। ਅਸੀਂ ਸਰਸੇ ਵਾਲੇ ਸਾਧ ਨੂੰ ਮਾਫੀਆਂ ਦਿੱਤੀਆਂ ਸਾਡੇ ਜਥੇਦਾਰਾਂ ਨੇ, ਉਹ ਅਸੀਂ ਨੌਬਤ ਲੈ ਕੇ ਆਏ ਹਾਂ। ਅਸੀਂ ਆਪਦੇ ਧਰਮ ਦਾ ਮਜ਼ਾਕ ਬਣਾਇਆ। ਐਦੂੰ ਤੇ ਕੀ ਗਿਰਾਵਟ ਆਊਗੀ? ਸ਼੍ਰੋਮਣੀ ਕਮੇਟੀ ਦਾ ਮੈਂ ਦੋਸ਼ ਤਾਂ ਨਹੀਂ ਕੱਢਦਾ, ਉਹ ਇੱਕ ਅੰਪਲਾਈ ਬੰਦੇ ਨੇ, ਉਹਨਾਂ ਦੇ ਪੱਲੇ ਹੀ ਕੱਖ ਨਹੀਂ, ਉਹ ਤਾਂ ਥਰ ਥਰ ਕੰਬਦੇ ਨੇ ਇਹਨਾਂ ਤੋਂ।
ਤੇ ਹੁਣ ਉਹੀ ਸ਼੍ਰੋਮਣੀ ਕਮੇਟੀ ਤਾਂ ਅੱਗੇ ਆ ਕੇ ਸਾਰਾ ਕੁਝ ਕਵਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਕਿਉਂ ਕਰ ਰਹੀ ਆ? ਉਹ ਇਹਨਾਂ ਦੇ ਕਹਿਣ ਤੇ ਕਰ ਰਹੀ ਹੈ ਕਿ ਹੁਣ ਸਾਡਾ ਅਕਸ ਸੁਧਾਰ ਦਿਓ। ਜਿਵੇਂ ਪਿੱਛੇ ਜਿਹੇ ਇਹਨਾਂ ਦੇ ਪ੍ਰਧਾਨ ਨੇ ਕਿਹਾ ਹੈ, ਆਓ ਆਪਾਂ ਦਿੱਲੀ ਚੱਲੀਏ ਬੰਦੀ ਸਿੰਘਾਂ ਲਈ, ਤੇ ਮੈਂ ਜਵਾਬ ਦਿੱਤੇ, ਬੰਦੀ ਸਿੰਘ ਤਾਂ ਤੁਸੀਂ ਆਪ ਬਣਾਏ ਨੇ। ਯਾਰ ਕਿਉਂ ਮਜ਼ਾਕ ਕਰਦੇ ਜੀ ਯਾਰ? ਕਿਉਂ ਆਪਦੀ ਕੌਮ ਨੂੰ ਤੁਸੀਂ ਕੌਡੀਆਂ ਦੇ ਭਾਅ ਵੇਚੀ ਜਾਂਦੇ ਜੀ ਯਾਰ? ਇੰਨਾ ਨਾ ਸਮਝੋ, ਆਖਰ ਤੁਹਾਡਾ ਹਿਸਾਬ ਹੈ ਜਿਹੜਾ ਉਹ ਰੱਬ ਵੱਲੋਂ ਹੀ ਲਿਆ ਜਾਣਾ ਹੈ। ਤੁਸੀਂ ਨਾ, ਹਰ ਚੀਜ਼ ਦਾ ਇੱਕ ਟਾਈਮ ਹੁੰਦਾ, ਇੱਕ ਅੰਤ ਹੁੰਦਾ ਹੈ। ਤੁਹਾਡਾ ਜਿਹੜਾ ਨਾ ਰੱਬ ਵੱਲੋਂ ਹੀ ਜੇ ਅੰਤ ਆ ਗਿਆ ਤੇ ਉਹਦੀ ਜਿਹੜੀ ਸੱਟ ਆ ਬੜੀ ਭੈੜੀ ਹੁੰਦੀ ਹੈ। ਆਪਦੀ ਕੌਮ ਨੂੰ, ਆਪਦੇ ਰੱਬ ਦੀ ਬਾਣੀ ਨੂੰ ਤੁਸੀਂ ਧੱਜੀਆਂ ਉਡਾਤੀਆਂ ਨੇ। 25,000 ਮੁੰਡਾ ਫੇਕ ਐਨਕਾਊਂਟਰ 'ਚ ਮਾਰ ਕੇ ਰੱਖਤਾ। ਜਥੇਦਾਰ ਇੱਕ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ ਤੇ ਯਾਰ ਉਹਦੀ 32 31 ਸਾਲ ਹੋ ਜਾਣ ਤੇ ਉਹਦੀ ਮੌਤ ਦਾ ਹੀ ਇੱਕ ਮਜ਼ਾਕ ਬਣਾ ਕੇ ਰੱਖਤਾ ਤੁਸੀਂ ਯਾਰ। ਫੇਰ ਤੁਸੀਂ ਕਹਿੰਦੇ ਹੋ ਕਿ ਅਸੀਂ ਤਾਂ ਸਿੱਖ ਹਾਂ, ਅਸੀਂ ਤਾਂ ਅੰਮ੍ਰਿਤਧਾਰੀ ਸਿੱਖ ਹਾਂ।
ਅੰਮ੍ਰਿਤਧਾਰੀ ਸਿੱਖ ਦੀ ਡੈਫੀਨੇਸ਼ਨ ਕੀ ਹੈ, ਦੱਸ ਤਾਂ ਦਿਓ। ਪੁੱਛੋ ਜਾ ਕੇ ਲਾਹੌਰ, ਆਪਦੇ ਚਿਹਰੇ ਵਿਖਾਓ ਜਾ ਕੇ, ਜਿਹੜੇ ਤੁਹਾਨੂੰ ਰੱਬ ਮੰਨਦੇ ਹੁੰਦੇ ਸੀ। ਉਹ ਹੀ ਆਂਹਦੇ ਨੇ ਸ਼ੁਕਰ ਹੈ ਤੁਸੀਂ ਸਰਦਾਰ ਸਾਡੇ ਨਹੀਂ ਬਣੇ ਇੱਥੇ ਆ ਕੇ, ਜੇ ਅਸੀਂ ਨਾ ਆਉਂਦੇ ਤੇ ਤੁਸੀਂ ਸਾਡੀ ਵੀ ਅੱਲਾ ਦੀ ਬਾਣੀ ਰੋਲ ਦੇਣੀ ਸੀ। ਵਾਹ ਸਿੱਖੋ, ਵਾਹ ਅਕਾਲੀਓ, ਜਿਸ ਰਾਜ ਮਗਰ ਭੱਜੇ ਫਿਰਦੇ ਜੇ, ਰਾਜ ਨਹੀਂ ਆਉਣਾ ਹੁਣ, ਜਿੱਥੇ ਮਰਜ਼ੀ ਭੱਜੇ ਫਿਰੋ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕੀਤੀ ਹੈ। ਠੀਕ ਆ, ਤੁਹਾਡੇ ਕੋਲ ਪਾਵਰ ਸੀ, ਤੁਸੀਂ ਸਿੱਖ ਮਾਰੇ ਨੇ, ਪਾਵਰਾਂ ਸਦਾ ਨਹੀਂ ਰਹਿੰਦੀਆਂ ਹੁੰਦੀਆਂ। ਔਰੰਗਜ਼ੇਬ ਦੀ ਮਕਬਰੇ ਜਾ ਕੇ ਦੇਖੋ, ਕੋਈ ਪੁੱਛਦਾ ਨਹੀਂ ਹੁੰਦਾ। ਪਰ ਮੈਂ ਇੱਕ ਸਿੱਖਾਂ ਨੂੰ ਬੇਨਤੀ ਕਰੂੰਗਾ, ਚਾਹੇ ਕਾਂਗਰਸ, ਚਾਹੇ ਅਕਾਲੀ, ਚਾਹੇ ਆਮ ਆਦਮੀ ਹੈ, ਆਪਦੀ ਕੌਮ ਦੇ ਲਈ ਇਕੱਠੇ ਹੋ ਜਾਓ। ਅਸੀਂ ਇਹਨਾਂ ਤੋਂ ਕੀ ਲੈਣਾ ਯਾਰ? ਅਸੀਂ ਇਹਨਾਂ ਤੋਂ ਲੈਣਾ ਕੀ ਹੈ? ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਉਂ ਆਪਾਂ ਹਾਰ ਪਾ ਕੇ ਇੱਕ ਇਹਨਾਂ ਬੰਦਿਆਂ ਦੇ ਅੱਗੇ ਖਲੋਤੇ ਹੁੰਦੇ ਆ ਯਾਰ। ਸਾਡੇ ਬੰਦਿਆਂ ਨੂੰ ਕੋਹ ਕੋਹ ਕੇ ਮਾਰਦੇ ਨੇ, ਸਾਡੇ ਪੰਜਾਬ 'ਚ ਫੇਕ ਐਨਕਾਊਂਟਰ ਹੁੰਦੇ ਨੇ ਤੇ ਅਸੀਂ ਵੱਟਾਂ ਤੇ ਇੱਕ ਹਾਰ ਲੈ ਕੇ ਖਲੋਤੇ ਹੁੰਦੇ ਆ ਇਹਨਾਂ ਦੇ ਯਾਰ।
ਫੇਕ ਐਨਕਾਊਂਟਰ ਤਾਂ ਅੱਜ ਵੀ ਖਾਰਾ ਸਾਹਿਬ ਉਸੇ ਤਰ੍ਹਾਂ ਚੱਲ ਰਹੇ ਆ। ਹੁਣ ਵੀ ਜਿਹੜਾ ਅੱਗੇ ਅੱਤਵਾਦੀ ਕਹਿ ਕੇ ਫੇਕ ਐਨਕਾਊਂਟਰ ਕੀਤੇ ਜਾਂਦੇ ਸੀ, ਹੁਣ ਆਹ ਜਿਹੜਾ ਗੈਂਗਸਟਰਾਂ ਦਾ ਨਾਂ ਦੇ ਕੇ ਜਿਹੜੇ ਪਿਛਲੇ ਦਿਨੀਂ ਆਪਾਂ ਦੇਖਿਆ ਕਿ ਕਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਜਿਹੜੇ ਹੋਇਆ ਸਾਰਾ ਕੁਝ।
ਦੇਖੋ, ਪੁਲਿਸ ਅਫਸਰਾਂ ਨੂੰ ਮਾੜੀ ਜਿਹੀ ਹੋਸ਼ ਕਰਨੀ ਚਾਹੀਦੀ ਹੈ। ਇਹ ਦੇਖੋ, ਤੁਸੀਂ ਤਗਮੇ ਨਹੀਂ ਰਹਿਣੇ, ਸਰਕਾਰਾਂ ਬਦਲਦੀਆਂ ਨੇ, ਪਤਾ ਨਹੀਂ ਕੱਲ੍ਹ ਨੂੰ ਕਿਤੇ ਖੁਦਾ ਨਾ ਖਾਸਤਾ, ਤੁਹਾਡੇ ਲਈ ਖੁਦਾ ਨਾ ਖਾਸਤਾ ਹੀ ਕਹੂੰਗਾ ਮੈਂ, ਸ਼ਾਇਦ ਕੋਈ ਸਿੱਖਾਂ ਦੀ ਚੰਗੀ ਸਰਕਾਰ ਵੀ ਆ ਜਾਏ ਤਾਂ ਫਿਰ ਹਿਸਾਬ ਸਾਰਾ ਦੇਣਾ ਪੈਣਾ ਹੈ। ਲਾਅ ਨੂੰ ਤੁਸੀਂ ਹੱਥ 'ਚ ਨਹੀਂ ਲੈ ਸਕਦੇ। ਠੀਕ ਆ, ਪਾਵਰ ਸਦਾ ਨਹੀਂ ਰਹਿੰਦੀ ਹੁੰਦੀ, ਪਰ ਫਿਰ ਦੂਜੇ ਐਸਐਸਪੀ ਧੱਕੇ ਖਾਂਦੇ ਇੱਥੇ ਹੀ ਗਏ ਨੇ। ਤੇ ਜਿਹੜੇ ਲੀਡਰ ਨੇ ਜਿਨ੍ਹਾਂ ਦੇ ਮਗਰ ਲੱਗਦੇ ਹੋ ਨਾ, ਇਹ ਲੀਡਰ ਖੜੇ ਪੈਰ ਛੱਡਦੇ ਹੁੰਦੇ ਨੇ ਤੁਹਾਨੂੰ, ਤੇ ਮੁੜ ਕੇ ਤੁਸੀਂ ਆਪ ਹੀ ਕਚਹਿਰੀਆਂ 'ਚ ਬੈਠੇ ਰੋਂਦੇ ਹੁੰਦੇ ਹੋ। ਮੈਂ ਬਹੁਤ ਵਾਰੀ ਗੱਲ ਕਹਿਣਾ ਹੁੰਦਾ। ਸੋ ਮੈਂ ਕਹੂੰਗਾ ਸਿੱਖਾਂ ਦੇ ਨਾਲ ਬਹੁਤ ਅਤਿਆਚਾਰ, ਇਹ ਸਨ 47 ਤੋਂ ਬਾਅਦ ਹੀ ਸਿੱਖਾਂ ਦੇ ਨਾਲ। ਕੱਲ੍ਹ ਇੱਕ ਚੈਨਲ ਵਾਲਾ ਆਇਆ ਸੀ, ਹਿੰਦੀ ਚੈਨਲ ਵਾਲਾ, ਕਹਿੰਦਾ ਨਹੀਂ ਤੁਸੀਂ ਇਹ ਖਾਲਿਸਤਾਨ, ਖਾਲਿਸਤਾਨ ਦੀ ਗੱਲ ਨਹੀਂ ਸਿੱਖ ਕਰਦਾ ਸੀ। ਜਦੋਂ ਤੁਸੀਂ ਸਾਨੂੰ ਕੋਹ ਕੋਹ ਕੇ ਮਾਰਿਆ, ਸੈਂਟਰ ਗੌਰਮੈਂਟ ਨੂੰ ਨਹੀਂ ਪਤਾ? ਜੇ ਸਿੱਖਾਂ ਦੀ ਨਜ਼ਦੀਕੀ ਇਹ ਸੈਂਟਰ ਗੌਰਮੈਂਟ ਹੋਵੇ, ਅੱਜ ਆਰਡਰ ਦੇ ਦੇ ਕਿ ਫੇਕ ਐਨਕਾਊਂਟਰ ਕਿਉਂ ਹੋਏ ਨੇ ਇੱਥੇ। ਫੇਰ ਕਹੀਏ ਯਾਰ ਕਿ ਇਹ ਜਿਹੜਾ ਪ੍ਰਾਈਮ ਮਿਨਿਸਟਰ ਹੈ ਇੰਡੀਆ ਦਾ, ਉਹ ਸਿੱਖਾਂ ਨੂੰ ਆਪਦਾ ਸਮਝਦਾ। ਤੁਸੀਂ ਡੀਜੀਪੀ ਲਾਉਣੇ ਆ ਪੰਜਾਬ 'ਚ, ਸਿੱਖਾਂ ਨੂੰ ਮਾਰਨ ਲਈ ਲਾ ਦਿੰਦੇ ਹੋ ਯਾਰ। ਇੱਕ ਪੁੱਤਰ ਦੀ ਲਾਸ਼ ਜਦੋਂ ਘਰੋਂ ਚੁੱਕ ਕੇ ਮਾਂ ਤੇ ਪਿਓ ਤੁਰਦੇ ਨੇ ਨਾ, ਉਹਨਾਂ ਨੂੰ ਪੁੱਛ ਕੇ ਵੇਖਣਾ ਹੁੰਦਾ ਕਿਵੇਂ ਲਾਸ਼ ਲੈ ਕੇ ਜਾਈਦੀ ਹੈ, ਕਿਉਂਕਿ ਆਪਣਾ ਮਰਿਆ ਕੋਈ ਨਹੀਂ ਅਜੇ ਤੱਕ। ਸੋ ਜੇ ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਆਪਣੇ ਆਪ ਨੂੰ ਸਿੱਖਾਂ ਦਾ ਨਜ਼ਦੀਕੀ ਸਮਝਦਾ ਨਾ, ਤਾਂ ਸਰਦਾਰ ਸਾਹਿਬ ਔਰ ਬਿਆਨ ਦੇਵੇ, ਉਹਦਾ ਫਰਜ਼ ਬਣਦਾ ਬਿਆਨ ਦੇਵੇ ਕਿ ਮੈਂ ਜਿੰਨੇ ਵੀ ਸਿੱਖ ਮਾਰੇ ਨੇ ਫੇਕ ਐਨਕਾਊਂਟਰ 'ਚ, ਮੈਂ ਸਾਰਿਆਂ ਦਾ ਹਿਸਾਬ ਲੈਣਾ। ਫੇਰ ਆਉਂਦਾ ਯਾਰ ਸਿੱਖਾਂ ਨਾਲ ਕਿਸੇ ਦੀ ਅਟੈਚਮੈਂਟ ਹੈ। ਸੋ ਇਹ ਸਿੱਖਾਂ ਨਾਲ ਬੜਾ ਘਿਨਾਉਣੀ ਹਰਕਤ ਕੀਤੀ ਹੈ। ਸੋ ਸਾਨੂੰ ਆਪ ਨੂੰ ਵੀ ਸਬਕ ਸਿੱਖਣਾ ਚਾਹੀਦਾ ਹੈ। ਤੇ ਸ਼੍ਰੋਮਣੀ ਕਮੇਟੀ ਨੂੰ ਮੇਰੀ ਬੇਨਤੀ ਹੈ ਕਿ ਮਾੜਾ ਜਿਹਾ ਸਟੈਂਡ ਲਓ, ਐਡੀ ਕੁਛ ਨਹੀਂ ਹੁੰਦਾ ਹੁੰਦਾ। ਇਹ ਜ਼ਿੰਦਗੀ ਤਾਂ ਥੋੜ੍ਹਾ ਚਿਰ ਹੀ ਹੁੰਦੀ ਹੁੰਦੀ ਹੈ, ਇਹਨੇ ਖਤਮ ਹੋ ਜਾਣਾ ਹੈ। ਆਪਣਾ ਜਿਹੜਾ ਹੈ ਇੱਕ ਗੱਦਾਰਾਂ ਦੇ ਚਗਲਾਂ 'ਚ ਨਾ ਆਵੇ।
ਆਪਾਂ ਪੁਰਾਣੇ ਬਣੀਏ ਕਿ ਮੈਂ ਅੱਗੇ ਵੀ ਕਹਿ ਕੇ ਹਟਿਆ ਕਿ 1921 ਚ ਗੋਲੀ ਚੱਲਦੀ ਹੈ ਤੇ ਉਹ ਅਕਾਲੀ ਦਰਬਾਰ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਉਹਨੂੰ ਕਵਰ ਕਰਦਾ ਹੈ। ਗੋਲੀ ਵੱਜਦੀ ਹੈ, ਅਕਾਲੀ ਨੂੰ ਗੋਲੀ ਵੱਜਦੀ ਹੈ ਤੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਬਚਾਉਂਦਾ ਹੈ। ਅੱਜ ਦੇ ਟਾਈਮ ਦੇ ਵਿੱਚ ਗੋਲੀ ਵੱਜਦੀ ਹੈ ਪਰ ਉਹ ਅਕਾਲੀ ਹੱਸਦਾ ਘਰ ਬੈਠਾ। ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋਲਿਆ ਜਾਂਦਾ, ਗੋਲੀ ਗੁਰੂ ਗ੍ਰੰਥ ਸਾਹਿਬ ਨੂੰ ਵੱਜਦੀ ਹੈ, ਅਕਾਲੀ ਘਰ ਸੁੱਤਾ ਹੁੰਦਾ। ਪਹਿਲੋਂ ਮੈਂ ਜਿਹੜਾ ਹੁਣ ਜਾ ਕੇ ਆਇਆ ਨਨਕਾਣਾ ਸਾਹਿਬ ਦੇ ਵਿੱਚ, ਇੱਕ ਛੋਟਾ ਜਿਹਾ ਗੁਰਦੁਆਰਾ ਜਿੱਥੇ ਇੱਕ ਅਲਮਾਰੀ ਦੇ ਵਿੱਚ 7 ਗੋਲੀਆਂ ਦੇ ਨਿਸ਼ਾਨ ਸੀ, 7 ਗੋਲੀਆਂ ਦੇ ਨਿਸ਼ਾਨ ਨੇ, ਜਿੱਥੇ ਜਥੇਦਾਰ ਲਛਮਣ ਸਿੰਘ ਧਾਰੋਵਾਲ ਨੇ ਗੁਰੂ ਗ੍ਰੰਥ ਸਾਹਿਬ ਨੂੰ ਕਵਰ ਕੀਤਾ ਕਿ ਗੋਲੀ ਨਾ ਮਾਰੋ ਗੁਰੂ ਗ੍ਰੰਥ ਸਾਹਿਬ ਨੂੰ। ਉਹ ਸੀ ਅਕਾਲੀ। ਇਹ ਅਕਾਲੀ ਥੋੜ੍ਹਾ ਨੇ ਯਾਰ, ਨੀਲੀਆਂ ਪੱਗਾਂ ਬੰਨ੍ਹਣਗੀਆਂ ਤੇ ਅਕਾਲੀ ਬਣ ਗਏ। ਅਕਾਲੀ ਚੱਲਿਆ ਸੀ ਉੱਥੋਂ ਨਨਕਾਣਾ ਸਾਹਿਬ ਤੋਂ, ਮੁੜ ਕੇ ਆਪਦੀ ਕੌਮ ਲਈ ਲੜਿਆ ਹੈ ਅਕਾਲੀ। ਅਕਾਲੀ ਮਰਿਆ ਆਪਦੇ ਗੁਰੂ ਗ੍ਰੰਥ ਸਾਹਿਬ ਲਈ। ਇੱਥੇ ਹੁਣ ਅਕਾਲੀ ਆਪਦੇ ਸਿੱਖਾਂ ਨੂੰ ਮਾਰਦਾ ਅਤੇ ਆਪਦੇ ਗੁਰੂ ਨੂੰ ਜਿਹਨੇ ਗਲੀਆਂ 'ਚ ਰੋਲਿਆ ਹੈ ਉਹਨੂੰ ਬਚਾਉਂਦਾ। ਆਹ ਅਕਾਲੀ ਹੈ।
ਸੋ ਬਹੁਤ ਬਹੁਤ ਧੰਨਵਾਦ ਖਾਰਾ ਸਾਹਿਬ। ਖਾਰਾ ਸਾਹਿਬ, ਜਿਸ ਤਰੀਕੇ ਨਾਲ ਇਹਨਾਂ ਵੱਲੋਂ ਕਿਹਾ ਗਿਆ ਕਿ ਅੱਜ ਜਿਹੜਾ ਇਤਿਹਾਸ ਹੈ ਬਦਲ ਗਿਆ, ਇਤਿਹਾਸ ਹੈ ਜਿਹੜਾ ਗਵਾਹੀ ਦਿੰਦਾ ਅਕਾਲੀਆਂ ਦੇ ਬਾਬਤ, ਇਤਿਹਾਸ ਗਵਾਹੀ ਦਿੰਦਾ ਅਕਾਲੀਆਂ ਦੀ ਸੋਚ ਬਾਬਤ। ਅੱਜ ਉਹ ਸੋਚ ਬਦਲ ਗਈ ਹੈ, ਅੱਜ ਉਹ ਗਵਾਹੀਆਂ ਬਦਲ ਗਈਆਂ, ਪਰ ਉਸ ਵਾਹਿਗੁਰੂ ਪਰਮਾਤਮਾ ਦੇ ਘਰ ਦੇਰ ਆ, ਅੰਧੇਰ ਨਹੀਂ। ਧੰਨਵਾਦ।